ਹਾਂਜੀ ਦੋਸਤੋ, ਬੀਤੇ ਸਮੇਂ ਦੇ ਵਿੱਚ ਜੋ ਕਿ ਇੱਕ ਵੀਡੀਓ ਅੱਗ ਦੇ ਵਾਂਗ viral ਹੋ ਰਹੀ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਵੱਲੋਂ ਜੋ ਕਿ ਹੈ 11 ਕੁੜੀਆਂ ਦੇ ਜੋ ਕਿ ਹੈ ਤਲਾਕ ਕਰਾਏ ਗਏ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਉਹਨਾਂ ਕੁੜੀਆਂ ਦੇ ਤਲਾਕ ਕਰਾਏ ਗਏ ਹਨ ਜੋ ਕੁੜੀਆਂ ਬਾਹਰ ਨਜਾਇਜ਼ ਸੰਬੰਧ ਲੈ ਕੇ ਬੈਠੀਆਂ ਹੋਈਆਂ ਸਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਵੱਲੋਂ ਆਪਣੇ ਸੋਸ਼ਲ ਮੀਡੀਆ ਇੰਸਟਾਗ੍ਰਾਮ ਅਕਾਊਂਟ ਉੱਪਰ ਇੱਕ ਜੋ ਕਿ ਹੈ ਸਟੋਰੀ ਸਾਂਝੀ ਕੀਤੀ ਗਈ ਸੀ। ਉਸ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਵੱਲੋਂ ਲਿਖਿਆ ਗਿਆ ਸੀ ਕਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ 'ਚ ਵਸਦੇ ਲੋਕੋ, ਪਰਿਵਾਰਾਂ ਵੱਲੋਂ ਧਿਆਨ ਦੇਵੋ, ਏਕਤਾ ਰੱਖੋ, ਪਿਆਰ ਨਾਲ ਰਹੋ ਤੇ ਜੇ ਪਰਿਵਾਰ 'ਚ ਕੋਈ ਗੱਲਬਾਤ ਹੁੰਦੀ ਹੈ ਤੇ ਪਰਿਵਾਰ ਵਿੱਚ ਹੀ ਖਤਮ ਕਰ ਦੇਵੋ। ਅੱਗੇ ਇਕੱਠੀ ਜ਼ਿੰਦਗੀ ਜਿਉਣ ਬਾਰੇ ਸੋਚੋ, ਬੱਚਿਆਂ ਬਾਰੇ ਸੋਚੋ। ਸ਼ਰਮ ਆ ਰਹੀ ਹੈ ਦੱਸਣ ਲੱਗੇ ਕਿ ਅੱਜ ਨਵੇਂ ਸਾਲ ਦੀ 24 ਤਰੀਕ ਨੂੰ ਇਹਨਾਂ 24 ਦਿਨਾਂ ਦੇ ਵਿੱਚ ਜੋ ਕਿ 11 ਤਲਾਕ ਸਾਡੇ ਰਾਹੀਂ ਹੋਏ ਹਨ। ਤਿੰਨ ਪਰਿਵਾਰਾਂ ਨਾਲ ਗੱਲਬਾਤ ਚੱਲ ਰਹੀ ਹੈ। ਤਲਾਕ ਦੀ ਵਜ੍ਹਾ ਘਰੋਂ ਬਾਹਰ ਨਜਾਇਜ਼ ਸੰਬੰਧ ਬਣ ਜਾ ਰਹੇ 11 ਕੇਸਾਂ ਵਿੱਚੋਂ ਜੋ ਕਿ 9 ਕੁੜੀਆਂ ਗਲਤ ਨਿਕਲੀਆਂ ਤੇ 2 ਮੁੰਡੇ ਗਲਤ ਨਿਕਲੇ। ਜਿਹੜੇ ਕੇਸਾਂ 'ਚ ਕੁੜੀਆਂ ਗਲਤ ਸਨ, ਉੱਥੇ ਮੁੰਡਿਆਂ ਤੋਂ ਖਰਚਾ ਨਹੀਂ ਦਵਾਇਆ ਗਿਆ ਕਿਉਂਕਿ ਮੁੰਡੇ ਬੇਕਸੂਰ ਸਨ। ਇੱਕ ਹਿੰਦੂ ਪਰਿਵਾਰ, 10 ਸਿੱਖ ਪਰਿਵਾਰ ਸਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਵੱਲੋਂ ਜੋ ਕਿ ਨੀਚੇ ਕੈਪਸ਼ਨ ਦੇ ਵਿੱਚ ਇਹ ਵੀ ਲਿਖਿਆ ਗਿਆ ਸੀ ਕਿ ਮਾੜੀ ਮੋਟੀ ਗੱਲ ਪਿੱਛੇ ਹੋਈ ਲੜਾਈ ਝਗੜੇ ਵਾਲੇ ਘਰ ਵਸ ਜਾਂਦੇ ਹਨ, ਬਾਹਰ ਰੱਖੇ ਨਜਾਇਜ਼ ਸੰਬੰਧਾਂ ਵਾਲੇ ਘਰ ਨਹੀਂ ਵਸਦੇ। ਬਾਕੀ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਵੱਲੋਂ ਇਹ ਦੱਸਿਆ ਗਿਆ ਹੈ ਕਿ ਇਹਨਾਂ ਵਿੱਚੋਂ ਜੋ ਕਿ 10 ਜੋ ਕਿ 9 ਪਰਿਵਾਰ ਉਹ ਜੋ ਕਿ ਸਿੱਖ ਪਰਿਵਾਰ ਸਨ ਤੇ ਇਹਨਾਂ ਵਿੱਚ ਜੋ ਕਿ ਇੱਕ ਪਰਿਵਾਰ ਉਹ ਹਿੰਦੂ ਪਰਿਵਾਰ ਸੀ। ਬਾਕੀ ਦੋਸਤੋ, ਤੁਸੀਂ ਨਜਾਇਜ਼ ਸੰਬੰਧਾਂ ਨੂੰ ਲੈ ਕੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਇਸ ਜੋ ਕਿ ਕੀਤੇ ਗਏ ਉਪਰਾਲੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।